ਅਕਾਲ ਮੂਵੀ ਜਦੋਂ ਆਈ ਤੇ ਦੋ ਧੜ ਧਿੜ ਬਣ ਗਏ ਇੱਕ ਤਰੀਕੇ ਦੇ ਨਾਲ, ਹੈ ਨਾ?
ਹੂੰ ਜੀ।
ਇੱਕ ਜੋ ਉਹਦੇ ਹੱਕ 'ਚ ਅਤੇ ਇੱਕ ਉਹਦੇ ਹੱਕ 'ਚ ਨਹੀਂ ਆ। ਮੈਂ ਪਹਿਲਾਂ ਵੀ ਇੱਕ ਵਾਰੀ ਕਿਸੇ ਨੇ ਮੈਨੂੰ ਪੁੱਛਿਆ ਸੀ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਦੇਖੋ, ਜਿਹੜੇ ਤਾਂ ਉਹਦੇ ਹੱਕ 'ਚ ਨੇ ਦੇਖਣ ਦੇ, ਉਹਨਾਂ ਦੀ ਭਾਵਨਾ ਮਾੜੀ ਤਾਂ ਨਹੀਂ ਹੈਗੀ, ਹੈ ਨਾ?
ਹੂੰ ਹੂੰ
ਕਿਉਂਕਿ ਉਹ ਵੀ ਕੁਝ ਚੰਗਾ ਹੀ ਦੇਖਣਾ ਚਾਹੁੰਦੇ ਨੇ, ਚੰਗਾ ਦੇਖਣ ਦੇ ਲਈ ਉਹ ਚਲੇ ਗਏ। ਅਤੇ ਇੱਕ ਪਾਸੇ ਜਿਹੜੇ ਵਿਰੋਧ ਕਰ ਰਹੇ ਨੇ, ਉਹ ਵੀ ਕੁਝ ਚੰਗਾ ਸੋਚ ਕੇ ਹੀ ਕਹਿ ਰਹੇ ਨੇ।
ਹੂੰ
ਉਹਨਾਂ ਨੂੰ ਵੀ ਸਿੱਖੀ ਨਾਲ ਪ੍ਰੇਮ ਹੈ, ਉਹਨਾਂ ਨੂੰ ਵੀ ਗੁਰੂ ਨਾਲ ਪ੍ਰੇਮ ਹੈ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਵੀ ਉਹਨਾਂ ਦੇ ਗੁਰੂਆਂ ਦੇ ਨਾਲ ਜਾਂ ਪੁਰਾਤਨ ਇਤਿਹਾਸ ਦੇ ਨਾਲ ਕੋਈ ਛੇੜਛਾੜ ਸਿਨੇਮਾ ਦੇ ਰੂਪ ਦੇ ਵਿੱਚ ਹੋਵੇ।
ਹੂੰ। ਉਹ ਕਹਿੰਦੇ ਸੀ ਵੀ ਸਿੱਖੀ ਸਿਧਾਂਤ ਦੇ ਹਿਸਾਬ ਦੇ ਨਾਲ ਨਹੀਂ ਹੈਗੀ ਚੀਜ਼ ਇਹ, ਵੀ ਉਹ ਨਹੀਂ ਹੋਣੀ ਚਾਹੀਦੀ ਸੀ।
ਹਾਂਜੀ, ਕਿਉਂਕਿ ਝਾਕੀਆਂ ਨਹੀਂ ਦਿਖਾਈਆਂ ਜਾ ਸਕਦੀਆਂ, ਜਿੱਦਾਂ ਹਿੰਦੂ ਧਰਮ ਦੇ ਵਿੱਚ ਜਿੱਦਾਂ ਰਮਾਇਣ 'ਤੇ ਵੀ ਨਾਟਕ ਬਣਦੇ ਨੇ, ਹਰ ਇੱਕ ਚੀਜ਼ 'ਤੇ ਨਾਟਕ ਬਣਦੇ ਨੇ, ਹੈ ਨਾ?
ਹੂੰ
ਬਟ ਆਪਣੇ ਦੇ ਵਿੱਚ ਆਪਾਂ ਕਿਸੇ ਵੀ ਗੁਰੂਆਂ ਦੇ ਉੱਤੇ, ਸ਼ਹੀਦਾਂ ਦੇ ਉੱਤੇ ਕਹਿੰਦੇ ਕਿ ਵੀ ਆਪਾਂ ਨਹੀਂ ਬਣਾ ਸਕਦੇ, ਹੈ ਨਾ?
ਹੂੰ
ਉਹ ਜਥੇਦਾਰਾਂ ਦੇ ਉੱਤੇ ਨਹੀਂ ਬਣਾ ਸਕਦੇ। ਉਹਦਾ ਕਾਰਨ ਇਹ ਹੈ ਕਿ ਜੇ ਮੰਨ ਲਓ, ਜੋ ਮੈਨੂੰ ਸਮਝ ਲੱਗਦੀ ਹੈ, ਕਿਉਂਕਿ ਮੈਂ ਤਾਂ ਚਲੋ ਉੱਥੇ ਦੇਖਣ ਗਈ ਸੀ, ਮੈਂ ਤਾਂ ਕਿੱਦਾਂ ਹੀ ਦੂਸਰੇ ਪੱਖ ਦੀ ਗੱਲ ਤੁਹਾਨੂੰ ਕਰ ਸਕਦੀ ਹਾਂ ਨਾ।
ਹੂੰ ਹੂੰ
ਅਤੇ ਗੱਲ ਇੱਦਾਂ ਕਿ ਦੇਖੋ, ਉਹ ਇਸ ਪੱਖ ਤੋਂ ਸੋਚਦੇ ਨੇ, ਕਿਉਂਕਿ ਮੈਂ ਦੋਨੋਂ ਪੱਖਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਠੀਕ ਹੈ। ਮੈਂ ਹੁਣ ਉਹ ਤਾਂ ਹੈ ਨਹੀਂ ਕਿ ਆਪਾਂ ਲਰਨ ਕਰਦੇ ਹਾਂ, ਰੋਜ਼ ਸਿੱਖਦੇ ਹਾਂ, ਗਲਤੀਆਂ ਵੀ ਕਰੀਦੀਆਂ, ਉਹਨਾਂ ਗਲਤੀਆਂ ਤੋਂ ਸਿੱਖੀਦਾ ਵੀ ਹੈ। ਅਤੇ ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਜੇ ਕਿਸੇ ਚੀਜ਼ ਦਾ ਵਿਰੋਧ ਹੋਏ ਨਾ, ਵਿਰੋਧ ਕਿਉਂ ਹੋਇਆ ਉਹ ਜਾਣਨ ਦੀ ਕੋਸ਼ਿਸ਼ ਕਰੀਏ। ਸੋ ਮੈਂ ਜਦੋਂ ਜਿੰਨਿਆਂ ਦੇ ਨਾਲ ਵੀ ਗੱਲ ਕੀਤੀ, ਮੈਨੂੰ ਉਹਨਾਂ ਨੇ ਇਹੋ ਗੱਲ ਕਹੀ ਕਿ ਦੇਖੋ ਸਿਮਰਨ ਜੀ, ਜੇ ਮੰਨ ਲਓ ਕੱਲ੍ਹ ਨੂੰ ਇੱਕ ਸਮਾਂ ਆਵੇ, ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਲੈ ਕੇ ਕੋਈ ਵੀਡੀਓ ਬਣਾ ਲਵੇ, ਹੈ ਨਾ?
ਹੂੰ ਹੂੰ
ਜਾਂ ਹੁਣ ਦੇਖੋ, ਚਾਰ ਸਾਹਿਬਜ਼ਾਦੇ ਫਿਲਮ ਆਈ ਸੀਗੀ, ਫੋਰ ਐਗਜ਼ਾਮਪਲ, ਆਈ ਸੀ ਕਿੰਨੇ ਸਾਲ ਪਹਿਲਾਂ, ਸਾਰਿਆਂ ਨੇ ਬਹੁਤ ਸੋਹਣਾ ਹੁੰਗਾਰਾ ਦਿੱਤਾ ਉਹਨੂੰ, ਐਨੀਮੇਟਿਡ ਮੂਵੀ ਸੀਗੀ ਉਹ, ਰਾਈਟ?
ਹੂੰ।
ਅਤੇ ਅੱਜ ਜਦੋਂ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਤਾਂ ਚਾਰੇ ਪਾਸੇ ਉਹੀ ਐਨੀਮੇਸ਼ਨ ਵਾਲੀਆਂ ਜਿਹੜੀਆਂ ਤਸਵੀਰਾਂ ਸੀ ਉਹ ਲੱਗੀਆਂ ਹੋਈਆਂ ਨੇ ਕਾਰਟੂਨਸ ਦੇ ਰੂਪ ਦੇ ਵਿੱਚ।
ਉਹ ਵੀ ਕਹਿੰਦੇ ਨੇ ਵੀ ਇਸ ਚੀਜ਼ ਦਾ ਉੱਥੇ ਵੀ ਵਿਰੋਧ ਹੁੰਦਾ ਵਾ ਵੀ ਇਹ ਨਹੀਂ ਹੋਣੀ ਚਾਹੀਦੀ।
ਜੀ, ਕਾਰਟੂਨਸ ਦੇ ਰੂਪ ਦੇ ਵਿੱਚ ਲੱਗੀਆਂ ਹੋਈਆਂ। ਹੁਣ ਮੰਨ ਲਓ ਆਉਣ ਵਾਲੇ 50 ਸਾਲਾਂ ਬਾਅਦ, ਆਉਣ ਵਾਲੇ 50 ਸਾਲਾਂ ਬਾਅਦ ਜਦੋਂ ਸਾਡੇ ਬੱਚੇ, ਜਿਹੜੀ ਜਨਰੇਸ਼ਨ ਆ, ਉਹ ਦੇਖੂਗੀ, ਉਹ ਉਹਨਾਂ ਨੂੰ ਕਾਰਟੂਨਸ ਦੇ ਵਿੱਚ ਦੇਖੂਗੀ।
ਹੂੰ
But they are not cartoons, ਉਹ ਕਾਰਟੂਨ ਨਹੀਂ ਹੈਗੇ, ਉਹ ਸ਼ਹੀਦ ਨੇ, ਉਹ ਸਾਡੀ ਕੌਮ ਦੇ ਸਰਮਾਏ ਨੇ, ਉਹ ਸਾਡੇ ਤਾਜ ਨੇ, ਉਹ ਸਾਡਾ ਵਿਰਸਾ ਹੈ।
ਹੂੰ ਹੂੰ
ਜਿੱਦਾਂ ਮਰਜ਼ੀ ਜਿਹੜੀ ਮਰਜ਼ੀ ਸ਼ਬਦ ਤੁਸੀਂ ਵਰਤ ਲਓ, ਹੈ ਨਾ? ਅਤੇ ਉਹ ਫਿਰ ਉਹ ਉਸ ਪੱਖ ਤੋਂ ਉਹ ਵੀ ਸਹੀ ਨੇ। ਮਗਰ ਜੇ ਅਸੀਂ ਦੂਜਾ ਪੱਖ ਦੇਖਦੇ ਹਾਂ, ਜਿਹੜੇ ਕਹਿੰਦੇ ਕਿ ਜੀ ਬੱਚੇ ਸਾਡੇ ਜਾਂਦੇ ਹੀ ਅੱਜ ਕੱਲ੍ਹ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਰੁਚੀ ਰੱਖਦੇ ਨੇ, ਜੇ ਗੁਰੂ ਘਰ ਲੈ ਕੇ ਜਾਂਦੇ ਹਾਂ ਤਾਂ 10 ਮਿੰਟ ਨਹੀਂ ਬੈਠਦੇ, ਲਗਨ ਲਗਾ ਕੇ 10 ਮਿੰਟ ਚੌਕੜਾ ਮਾਰ ਕੇ ਉਹ ਬਹਿ ਨਹੀਂ ਸਕਦੇ, ਕੀਰਤਨ ਨਹੀਂ ਸੁਣ ਸਕਦੇ।
ਹੂੰ
ਬੜੇ ਘੱਟ ਬੱਚੇ ਹੋਣਗੇ ਜਿਹੜੇ ਜਾ ਕੇ ਉੱਥੇ ਆਪਦੀ ਜਿਹੜੀ ਬਿਰਤੀ ਜੋੜ ਸਕਣਗੇ, ਹੈ ਨਾ?
ਹੂੰ।
ਅਤੇ ਉਹ ਜਿਹੜੇ ਪੇਰੈਂਟਸ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਚਲੋ ਠੀਕ ਹੈ, ਭਾਵੇਂ ਸਿਨੇਮਾ ਰਾਹੀਂ ਹੈ, ਮਗਰ ਕੋਈ ਚੰਗਾ ਮੈਸੇਜ ਸਾਡੇ ਬੱਚਿਆਂ ਨੂੰ ਮਿਲੇ, ਕੋਈ ਚੰਗੀ ਚੀਜ਼ ਉਹਨਾਂ ਦੀ ਥਾਲੀ 'ਚ ਅਸੀਂ ਪਰੋਸ ਕੇ ਅੱਗੇ ਰੱਖੀਏ। ਸੋ ਪੱਖ ਦੋਨੋਂ ਨੇ, ਹੁਣ ਸਹੀ ਕੌਣ ਹੈ, ਗਲਤ ਕੌਣ ਹੈ, ਇਹ ਤਾਂ ਸਾਡੇ ਵਿਦਵਾਨ ਹੀ ਦੱਸ ਸਕਦੇ ਨੇ। ਅਸੀਂ ਤਾਂ ਬਸ ਸਮਝਣ ਦੀ ਕੋਸ਼ਿਸ਼ ਕਰ ਸਕਦੇ ਅਤੇ ਡੈਫੀਨੇਟਲੀ ਅਸੀਂ ਸਮਝਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ।
ਜਿਸ ਤਰੀਕੇ ਦੇ ਨਾਲ ਸਿੱਖੀ ਸਿਧਾਂਤ ਦੀ ਗੱਲ ਆਪਾਂ ਕਰ ਰਹੇ ਹਾਂ, ਕਹਿੰਦੇ ਸੀਗੇ ਕਿ ਜਿਹੜੀ ਮੂਵੀ ਬਣੀ ਤਾਂ ਉਸ ਤੋਂ ਬਾਅਦ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ, ਵੀ ਸਾਡੇ ਜੋ ਵੀ ਹੁਣ ਤੱਕ ਦਾ ਇਤਿਹਾਸ ਹੈ ਉਸ ਨੂੰ ਦੱਸਿਆ ਜਾਂਦਾ ਹੈ, ਹੈ ਨਾ, ਉਸ ਨੂੰ ਬੈਠ ਕੇ ਸੁਣਿਆ ਜਾਂਦਾ।
ਹੂੰ। ਜੀ।
ਤੁਸੀਂ ਕਿਹਾ ਵੀ ਜੇ ਕਿਸੇ ਯੂਥ ਨੂੰ ਕਹੋਗੇ ਬਹਿ ਕੇ ਸੁਣ ਲਓ, ਬਸ ਸੁਣਿਆ ਨਹੀਂ ਜਾਂਦਾ ਉਹਨਾਂ ਦੇ ਕੋਲੋਂ, 10 ਮਿੰਟ ਵੀ ਨਹੀਂ ਬੈਠਿਆ ਜਾਂਦਾ ਹੈਗਾ ਨਾ।
ਹੂੰ।
ਤੁਹਾਡੇ ਹਿਸਾਬ ਦੇ ਨਾਲ ਫਿਰ ਕਿਵੇਂ ਜੋੜਿਆ ਜਾ ਸਕਦਾ ਵਾ ਵੀ ਜਿਹੜੇ ਹੁਣ ਜਿਨ੍ਹਾਂ ਨੌਜਵਾਨਾਂ ਨੇ, ਮੁੰਡੇ ਕੁੜੀਆਂ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਹੈਗਾ ਨਾ, ਉਹਨਾਂ ਨੂੰ ਕਿਵੇਂ ਨਾਲ ਜੋੜਿਆ ਜਾ ਸਕਦਾ ਫਿਰ?
ਜੀ। ਦੇਖੋ, ਸੋਸ਼ਲ ਮੀਡੀਆ ਨਾ ਅੱਜ ਦੇ ਟਾਈਮ 'ਚ ਬਹੁਤ ਵੱਡਾ ਪਲੈਟਫੋਮ ਆ। ਤੁਸੀਂ YouTube 'ਤੇ ਜਾਓਗੇ ਨਾ, YouTube ਦੇ ਉੱਤੇ ਸੰਤ ਮਸਕੀਨ ਜੀ ਤੋਂ ਲੈ ਕੇ ਵੱਡੇ ਤੋਂ ਵੱਡੇ ਕਥਾਵਾਚਕ ਅਤੇ ਵੱਡੇ ਤੋਂ ਵੱਡੇ ਗਿਆਨੀ ਸਿੰਘ ਦੀ ਕਥਾ, ਗੁਰਬਾਣੀ ਦੀ ਸੰਥਿਆ, ਸਭ ਕੁਛ ਅਵੇਲੇਬਲ ਹੈ।
ਹੂੰ
ਸੋ ਸਾਡੇ ਬੱਚੇ ਜੇ ਨੈਟਫਲਿਕਸ 'ਤੇ ਜਾ ਕੇ ਫਿਲਮਾਂ ਵੇਖ ਸਕਦੇ ਨੇ ਤਾਂ YouTube 'ਤੇ ਜਾ ਕੇ ਉਹ ਕਥਾ ਵੀ ਸੁਣ ਸਕਦੇ ਆ।
ਹੂੰ
ਬਟ ਮਗਰ ਗੱਲ ਕੀ ਹੁੰਦੀ ਹੈ ਕਿ ਕਿਸੇ ਚੰਗੀ ਚੀਜ਼ ਨੂੰ ਸੁਣਨਾ ਅਤੇ ਦੇਖਣਾ ਨਾ ਉਨਾ ਕੁ ਮੁਸ਼ਕਿਲ ਹੁੰਦਾ ਵਾ ਜਿੰਨਾ ਕੁ ਪੂਰੇ ਪੂਰੇ ਨਿਰੋਏ। ਤੁਸੀਂ ਦੇਖੋਗੇ ਇੱਕ ਮੱਖੀ ਹੈ ਜਿਹੜੀ ਉਹ ਸਿਰਫ ਇੱਕ ਜ਼ਖਮ 'ਤੇ ਜਾ ਕੇ ਬਹਿੰਦੀ, ਪੂਰਾ ਨਿਰੋਇਆ ਸਰੀਰ ਛੱਡ ਕੇ। ਸੋ ਇੱਦਾਂ ਹੀ ਹੈ, ਸਾਨੂੰ ਜਿਹੜੀਆਂ ਚੀਜ਼ਾਂ ਸਾਡੀ ਸਰੀਰ ਨੂੰ ਖਰਾਬ ਕਰਦੀਆਂ ਨੇ ਉਹਨਾਂ ਨੂੰ ਅਸੀਂ ਖਾਣਾ ਜ਼ਿਆਦਾ ਪਸੰਦ ਕਰਦੇ, ਉਹ ਸਵਾਦ ਲੱਗਦੀਆਂ ਆ, ਉਹ ਸਵਾਦ 'ਚ ਤਾਂ ਚੰਗੀਆਂ ਨੇ, ਮਗਰ ਅੰਦਰ ਜਾ ਕੇ ਉਹਨਾਂ ਨੇ ਇੱਕ ਦਿਨ ਖਤਮ ਕਰ ਦੇਣਾ ਸਾਰਾ ਕੁਝ। ਸੋ ਸੇਮ ਇੱਦਾਂ ਹੀ ਹੈ, ਮਗਰ ਉਹ ਬਿਰਤੀ ਜੋੜਨੀ ਬੜੀ ਮੁਸ਼ਕਿਲ ਆ।
ਜਦੋਂ ਇਹ ਵਿਰੋਧ ਸ਼ੁਰੂ ਹੋਇਆ ਸੀਗਾ ਉਸ ਵੇਲੇ ਤਾਂ ਤੁਹਾਡਾ ਵੀ ਲੋਕਾਂ ਨੇ ਵਿਰੋਧ ਕੀਤਾ ਉਸ ਵੇਲੇ ਹਾਲਾਤ ਕੀ ਸੀਗੇ? ਮੈਂਟਲ ਸਟ੍ਰੈਸ ਕਹਿ ਲਓ ਜਾਂ ਮੈਂਟਲ ਹੈਲਥ ਕਹਿ ਲਓ, ਪਰਿਵਾਰ ਕਿੱਦਾਂ ਸੀ ਤੁਹਾਡੇ ਨਾਲ ਉਸ ਵੇਲੇ?
ਸੱਚ ਦੱਸਾਂ ਤਾਂ ਮੈਨੂੰ ਬਹੁਤ ਜ਼ਿਆਦਾ ਧੱਕਾ ਲੱਗਾ ਸੀਗਾ। ਉਹਦਾ ਕਾਰਨ ਇਹ ਸੀ ਕਿ ਠੀਕ ਹੈ, ਤੁਸੀਂ ਕਿਸੇ ਚੀਜ਼ ਦੇ ਵਿਰੋਧ ਵਿੱਚੋਂ, ਤੁਸੀਂ ਫਿਲਮ ਦੇ ਵਿਰੋਧ ਵਿੱਚੋਂ, ਠੀਕ ਹੈ, ਪਰ ਤੁਸੀਂ ਮੇਰੇ ਵਿਰੋਧ ਵਿੱਚ ਕਿਹੜੀ ਗੱਲ ਤੋਂ? ਮਤਲਬ ਦੇਖੋ ਪਰਸਨਲ ਨਹੀਂ, ਮੈਂ ਤਾਂ ਸਿਰਫ ਦੇਖੋ ਮੈਨੂੰ ਦੇਖੋ ਮੈਂ ਅੰਦਰ ਫਿਲਮ ਦੇਖਣ ਗਈ, ਠੀਕ ਆ, ਮੈਂ ਵੇਖਣ ਗਈ, ਮੈਨੂੰ ਜੋ ਉਸ ਵੇਲੇ ਮਹਿਸੂਸ ਹੋਇਆ, ਮੈਨੂੰ ਚੰਗੀ ਲੱਗੀ ਤਾਂ ਮੈਂ ਕਹਿ ਦਿੱਤਾ, ਠੀਕ ਹੈ।
ਤੁਸੀਂ ਕੋਈ ਅਜਿਹਾ ਬਿਆਨ ਕੋਈ ਆਇਆ ਹੋਵੇ ਮੂਹਰੇ? ਹੂੰ
ਅਤੇ ਹੁਣ ਮੰਨ ਲਓ ਮੈਂ ਜੇ ਕਿਤੇ ਗਲਤ ਵੀ ਹਾਂ, ਹੈ ਨਾ, ਤਾਂ ਇੱਕ ਤਰੀਕਾ ਹੁੰਦਾ ਬੱਚੇ ਨੂੰ ਸਮਝਾਉਣ ਦਾ।
ਹੂੰ
ਜੇ ਮੈਂ ਪੰਥ ਦੀ ਧੀ ਹਾਂ ਜਾਂ ਮੈਂ ਸਿੱਖਾਂ ਦੀ ਧੀ ਹਾਂ ਜਾਂ ਤੁਹਾਡੀ ਉਹ ਧੀ ਅਤੇ ਭੈਣ ਆ, ਤਾਂ ਕੀ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਮੈਨੂੰ ਸੋਸ਼ਲ ਮੀਡੀਆ ਦੇ ਉੱਤੇ ਜਲੀਲ ਕਰੋ?
ਹੂੰ
ਤੁਸੀਂ ਕਿਸੇ ਨੇ ਮੇਰੇ ਨਾਲ ਆ ਕੇ, ਪੰਥਕ ਬੰਦੇ ਨੇ ਇੱਕ ਵਾਰੀ ਸਾਹਮਣੇ ਬੈਠ ਕੇ ਗੱਲ ਕੀਤੀ ਕਿ ਪੁੱਤਰ ਆਹ ਚੀਜ਼ ਚੰਗੀ ਨਹੀਂ, ਆਪਾਂ ਨਹੀਂ ਕਰਨੀ, ਤੈਨੂੰ ਤੂੰ ਦੱਸ ਤੈਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਤੈਨੂੰ ਉੱਥੇ ਜਾਣਾ ਕਿਉਂ ਪੈ ਰਿਹਾ, ਤੂੰ ਸਾਨੂੰ ਦੱਸ ਤਾਂ ਸਹੀ।
ਹੂੰ
ਤੂੰ ਘਰ ਤੋਂ ਬਾਹਰ ਤਾਂ ਜਾ ਰਹੀ ਨਾ, ਤੈਨੂੰ ਆਪਣੇ ਘਰੇ ਕੁਛ ਨਹੀਂ ਮਿਲ ਰਿਹਾ, ਹੈ ਨਾ। ਗੱਲ ਨੂੰ ਸਮਝਿਓ। ਜੇ ਤੁਸੀਂ ਮੈਨੂੰ ਪ੍ਰੋਵਾਈਡ ਕਰ ਸਕਦੇ ਤਾਂ ਮੈਂ ਨਹੀਂ ਜਾਊਂਗੀ, ਮੈਂ ਕਿਉਂ ਜਾਊਂਗੀ, ਨਹੀਂ ਜਾਂਦੀ ਮੈਂ, ਚਲੋ ਠੀਕ ਹੈ। ਮਗਰ ਉਸ ਤਰੀਕੇ ਨਾਲ ਫਿਰ ਮੇਰੇ ਨਾਲ ਆ ਕੇ ਖੜੋ। ਮਤਲਬ ਕਿ ਲੱਤਾਂ ਖਿੱਚਣ ਨੂੰ ਅਸੀਂ ਸਾਰੇ ਹੀ ਆ ਜਾਂਦੇ ਹਾਂ, ਜਦੋਂ ਕਿਸੇ ਦਾ ਸਾਥ ਦੇਣਾ ਹੋਵੇ, ਕਿਸੇ ਦੇ ਲਈ ਖੜ੍ਹਨਾ ਹੋਵੇ, ਉਦੋਂ ਨਹੀਂ ਖੜ੍ਹਦੇ ਅਸੀਂ।
ਕਿਸੇ ਨੇ ਸਾਥ ਨਹੀਂ ਦਿੱਤਾ ਉਸ ਵੇਲੇ?
ਸਾਥ ਮੈਂ ਲਿਆ ਹੀ ਨਹੀਂ ਕਿਸੇ ਦਾ, ਕਿਸੇ ਤੋਂ ਮੰਗਿਆ ਵੀ ਨਹੀਂ।
ਤੁਸੀਂ ਹੁਣ ਵੀ ਤੁਸੀਂ ਭਾਵੁਕ ਹੋਏ ਹੋ ਇਸ ਚੀਜ਼ 'ਤੇ ਵੀ।
ਨਹੀਂ, ਭਾਵੁਕ ਹੁਣ ਮੈਂ ਹੈ ਹੀ ਜਜ਼ਬਾਤੀ ਇਨਸਾਨ ਆ।
ਹੂੰ।
ਜਿਹੜਾ ਇਨਸਾਨ ਨਾ ਜਜ਼ਬਾਤੀ ਹੁੰਦਾ ਨਾ, ਉਹ ਕਦੇ ਵੀ ਦਿਲ ਦਾ ਮਾੜਾ ਨਹੀਂ ਹੋ ਸਕਦਾ, ਕਿਉਂਕਿ ਉਹ ਜਿਹੜੀ ਗੱਲ ਕਰਦਾ ਨਾ, ਉਹ ਦਿਲ ਤੋਂ ਕਰਦਾ, ਉਹ ਦਿਮਾਗ ਤੋਂ ਨਹੀਂ ਕਰਦਾ।
ਹੂੰ।
ਅਤੇ ਜਿਹੜੇ ਦਿਮਾਗ ਵਾਲੇ ਨੇ ਨਾ, ਉਹ ਬਸ ਆਪਦੀਆਂ ਖੇਡਾਂ ਇੱਦਾਂ ਸੋਸ਼ਲ ਮੀਡੀਆ 'ਤੇ ਕਰਕੇ ਚੱਲ ਜਾਂਦੇ ਨੇ।
ਪਰਿਵਾਰ ਨੇ ਕਿੱਦਾਂ ਸਾਥ ਦਿੱਤਾ ਸੀਗਾ ਫਿਰ ਜਿਵੇਂ?
ਪਰਿਵਾਰ ਤਾਂ ਮੇਰਾ ਇੱਦਾਂ ਸੀਗਾ ਕਿ ਮੈਂ ਥੋੜ੍ਹਾ 15-20 ਦਿਨ ਬਹੁਤ ਜ਼ਿਆਦਾ ਸਟਰੈਸ 'ਚ ਰਹੀ, because ਜਿਹੜੇ ਇਨਸਾਨ ਦੀ ਪੋਸਟ 'ਤੇ ਕਦੇ ਇੱਕ ਨੈਗੇਟਿਵ ਕਮੈਂਟ ਨਹੀਂ ਆਇਆ, ਇੱਕਦਮ ਲੋਕਾਂ ਨੇ ਨੈਗੇਟਿਵ ਕਮੈਂਟਿੰਗ ਕਰਨੀ ਸ਼ੁਰੂ ਕਰ ਦਿੱਤੀ, ਪਰਸਨਲ ਅਟੈਕਸ ਕਰਨੇ ਸ਼ੁਰੂ ਕਰ ਦਿੱਤੇ, ਹੈ ਨਾ।
ਪਰਸਨਲੀ ਟੈਕਸਟ ਆਉਂਦੇ ਸੀ ਤੁਹਾਨੂੰ?
ਪਰਸਨਲ ਡੈਫੀਨੇਟਲੀ ਹੁਣ ਕੀ ਕਹਿ ਸਕਦੇ ਹਾਂ, ਮੈਂ ਉਸ ਚੀਜ਼ 'ਤੇ ਜ਼ਿਆਦਾ ਖੁੱਲ੍ਹ ਕੇ ਨਹੀਂ ਗੱਲ ਕਰਨਾ ਚਾਹੂੰਗੀ, ਕਿਉਂਕਿ ਹੈ ਤਾਂ ਆਪਣੇ ਹੀ ਵੀਰ ਨੇ, ਉਹ ਵੀ ਆਪਣੀਆਂ ਭੈਣਾਂ ਨੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹੂੰਗੀ, ਕਿਉਂਕਿ ਉਹ ਇੱਕ ਸਮਾਂ ਸੀ। ਕਈ ਵੇਲੇ ਨਾ ਮੇਰੇ ਮਾਤਾ ਜੀ ਕਹਿੰਦੇ ਹੁੰਦੇ ਕਿ ਨਾ ਘੜੀ ਟਾਲਣੀ ਹੁੰਦੀ ਆ, ਕੋਈ ਸਮਾਂ ਹੀ ਇਹੋ ਜਿਹਾ ਹੁੰਦਾ, ਨਾ ਕੋਈ ਇਨਸਾਨ ਮਾੜਾ ਹੁੰਦਾ, ਠੀਕ ਆ।
ਹੂੰ।
ਕਈ ਵੇਲੇ ਉਹ ਸਰਕਮਸਟੈਂਸਸ ਇੱਦਾਂ ਦੇ ਬਣ ਜਾਂਦੇ ਕਿ ਉਹ ਇਨਸਾਨ ਵੀ ਮਾੜਾ ਬਣ ਜਾਂਦਾ।
ਹੂੰ।
ਅਤੇ ਮੈਂ ਫਿਰ ਉਹੀ ਚੀਜ਼ 'ਤੇ ਸੋਚ 'ਤੇ ਪੈਰਾ ਰੱਖਿਆ ਕਿ ਆਪਾਂ ਥੋੜ੍ਹਾ ਜਿਹਾ ਸਬਰ ਰੱਖਿਆ। ਫਿਰ ਮੈਨੂੰ ਆਲੇ ਦੁਆਲੇ ਆਪਣੇ ਕੁਝ ਸੱਜਣ ਵੀਰ ਸੀਗੇ, ਉਹਨਾਂ ਨੇ ਮੈਨੂੰ ਸਮਝਾਇਆ ਕਿ ਤੁਸੀਂ ਇਸ ਚੀਜ਼ 'ਤੇ ਕੋਈ ਰਿਐਕਸ਼ਨ ਨਹੀਂ ਦੇਣਾ, ਕਿਉਂਕਿ ਤੁਹਾਨੂੰ ਪਤਾ ਤੁਸੀਂ ਚੰਗੇ ਆ, ਤੁਸੀਂ ਕੁਝ ਗਲਤ ਨਹੀਂ ਕੀਤਾ ਆਪਣੇ ਵੱਲੋਂ, ਤੁਹਾਡੀ ਭਾਵਨਾ ਗਲਤ ਨਹੀਂ ਹੈ, ਤਾਂ ਕੋਈ ਗੱਲ ਨਹੀਂ, ਲੋਕ ਅੱਜ ਗਲਤ ਸਮਝ ਰਹੇ ਹੈ, ਕੱਲ੍ਹ ਨੂੰ ਤੁਹਾਨੂੰ ਸਹੀ ਵੀ ਸਮਝਣਗੇ, ਹੈ ਨਾ।
ਹੂੰ।
ਅਤੇ ਮੇਰੇ ਪਰਿਵਾਰ ਦਾ ਇੱਦਾਂ ਸੀਗਾ ਕਿ ਤੂੰ ਇਹ ਦੱਸ ਕਿ ਤੇਰੇ ਭਰਾਵਾਂ ਨੇ ਤੈਨੂੰ ਕੁਛ ਮਾੜਾ ਕਿਹਾ, ਤੇਰੀ ਭਰਜਾਈ ਨੇ ਕਿਹਾ, ਤੇਰੀ ਮਾਂ ਨੇ ਕਿਹਾ? ਮੈਂ ਕਿਹਾ ਨਹੀਂ। ਤੇਰੇ ਨਾਲ ਜਿਹੜੇ ਸੱਜਣ ਮਿੱਤਰ ਨੇ, ਤੇਰੇ ਫਰੈਂਡ ਸਰਕਲ 'ਚ, ਉਹਨਾਂ ਨੇ ਤੈਨੂੰ ਮਾੜਾ ਕਿਹਾ? ਨਹੀਂ। ਫਿਰ ਕਹਿੰਦੇ ਜਿਹੜੇ ਸੋਸ਼ਲ ਮੀਡੀਆ 'ਤੇ ਬੋਲ ਰਹੇ ਨੇ, ਜਿਹੜੇ ਤੈਨੂੰ ਪਰਸਨਲੀ ਜਾਣਦੇ ਹੀ ਨਹੀਂ ਕਿ ਤੂੰ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ, ਤੂੰ ਉਹਨਾਂ ਦੀ ਗੱਲ ਨੂੰ ਆਪਣੇ ਮਨ 'ਤੇ ਕਿਉਂ ਲਗਾ ਰਹੀ ਹੈ ਕਿ ਉਹ ਤੈਨੂੰ ਜੱਜ ਕਰ ਰਹੇ ਆ? ਜੱਜ ਕਰਨ ਵਾਲਾ ਇਨਸਾਨ ਕੋਈ ਨਹੀਂ ਹੈਗਾ, ਉਹ ਪਰਮਾਤਮਾ ਆ। ਪਰਮਾਤਮਾ ਤੋਂ ਉੱਪਰ ਕੁਛ ਨਹੀਂ ਹੈਗਾ। ਨਾਲੇ ਆਪਾਂ ਲੋਕਾਂ ਨੂੰ ਥੋੜ੍ਹੀ ਜਵਾਬ ਦੇਣੇ ਆ, ਉਹ ਰੱਬ ਨੂੰ ਦੇਣੇ ਆ।
ਹੂੰ। ਜਿਵੇਂ ਤੁਸੀਂ ਆਪਣਾ ਪੋਡਕਾਸਟ ਜਿਹੜੇ ਕਰਨੇ ਸ਼ੁਰੂ ਕਰੇ ਸੀ ਨਾ, ਇਸ ਸ਼ੋਅ ਦੇ ਦੌਰਾਨ ਤੁਸੀਂ ਕਾਫੀ ਜਿਹੜੀ ਆ ਨੌਜਵਾਨ ਲੜਕੀਆਂ ਸੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਨਾ, ਕੀ ਇਸ ਦੌਰਾਨ ਵੀ ਵਿਰੋਧ ਹੋਇਆ ਸੀਗਾ?
ਜਦੋਂ ਮੈਂ ਪੋਡਕਾਸਟਿੰਗ ਸਟਾਰਟ ਕੀਤੀ?
ਬਹੁਤ ਸਟਾਰਟ ਕੀਤੀ ਜਦੋਂ।
ਨਹੀਂ, ਐਜ਼ ਸੱਚ ਉਦੋਂ ਤਾਂ ਕੋਈ ਵਿਰੋਧ ਨਹੀਂ ਹੋਇਆ।
ਹੂੰ।
ਮੈਨੂੰ ਕਾਫੀ ਜਣਿਆਂ ਨੇ ਚਲੋ ਸਪੋਰਟ ਕੀਤੀ, ਆਪਣੇ ਬੜੇ ਹੈਗੇ ਆ ਹੈ ਨਾ ਵੀਰ ਭੈਣਾਂ ਹੈਗੀਆਂ, ਬਹੁਤ ਜਣਿਆਂ ਨੇ ਸਪੋਰਟ ਕੀਤੀ, ਹੁਣ ਵੀ ਪੂਰੀ ਸਪੋਰਟ ਹੈ ਅਤੇ ਮੈਂ ਦਿਲੋਂ ਸ਼ੁਕਰੀਆ ਕਰਦੀ ਹਾਂ, ਪਰਮਾਤਮਾ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਸਾਰਿਆਂ ਲੋਕਾਂ ਦਾ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਅਤੇ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ, ਕਿਉਂਕਿ ਜਦੋਂ ਵਿਰੋਧ ਹੁੰਦਾ ਨਾ ਤਾਂ ਇੱਦਾਂ ਮਹਿਸੂਸ ਹੁੰਦਾ ਕਿ ਅਸੀਂ ਕੁਝ ਕਰ ਰਹੇ ਹਾਂ।
ਹੂੰ। ਹੂੰ।
ਜਦ ਤੱਕ ਵਿਰੋਧ ਨਾ ਨਾ ਹੋਵੇ, ਕਿਉਂਕਿ ਵਿਰੋਧ ਉਸੇ ਇਨਸਾਨ ਦਾ ਹੁੰਦਾ ਜਿਹੜਾ ਕੁਛ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਕੋਈ ਕੰਮ।
ਹੂੰ।
ਜਿਹੜਾ ਬੈਠਾ ਵਿਹਲਾ, ਉਹਨੂੰ ਕਿਸੇ ਨੇ ਕੀ ਆ ਕੇ ਕਹਿਣਾ।
ਅੱਜ ਕੱਲ੍ਹ ਦੀ ਨੌਜਵਾਨ ਕੁੜੀਆਂ ਦੇ ਬਾਰੇ ਕੀ ਸੋਚਦੇ ਤੁਸੀਂ? ਜਿਵੇਂ ਤੁਸੀਂ ਹੁਣ ਇੰਸਟਾਗ੍ਰਾਮ ਦੇਖਦੇ ਹੋ, ਯੂਜ਼ ਕਰਦੇ ਹੋ, ਰੀਲਸ ਜਿਹੜੀਆਂ ਦੇਖੀਆਂ ਜਾਂਦੀਆਂ ਨੇ, ਉਹਦੇ ਵਿੱਚ ਹੁਣ ਖੁੱਲ੍ਹ ਕੇ ਗੱਲ ਕਰਦੇ ਹਾਂ ਤਾਂ ਗੈਟ ਰੈਡੀ ਵਿਦ ਮੀ, ਇਹ ਉਹ, ਇਹ ਚੀਜ਼ਾਂ ਬਹੁਤ ਚੱਲਦੀਆਂ ਪਈਆਂ ਨੇ ਨਾ।
ਜੀ। ਹੂੰ ਹੂੰ
ਇਹ ਇੱਦਾਂ ਨੂੰ ਕਿੱਦਾਂ ਦੇਖਦੇ ਹੋ ਵੀ ਨੌਜਵਾਨ ਕੁੜੀਆਂ ਪੰਜਾਬ ਦੀਆਂ ਵੀ ਇਸ ਚੀਜ਼ ਦੇ ਵਿੱਚ ਕੂਦ ਪਈਆਂ ਨੇ?
ਦੇਖੋ, ਆਪਾਂ ਮਾੜਾ ਤਾਂ ਕਿਸੇ ਨੂੰ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਸਾਰੀ ਗੱਲ ਨਾ ਸੋਚ ਦੀ ਹੁੰਦੀ ਹੈ, ਮੈਂਟੈਲਿਟੀ ਦੀ ਹੁੰਦੀ ਹੈ।
ਹੂੰ
ਤੁਹਾਡੀ ਲਗਨ ਜੁੜੀ ਹੈ ਜਿੱਦਾਂ ਤੁਸੀਂ ਇਸ ਕਿੱਤੇ ਦੇ ਵਿੱਚੋਂ ਆ, ਹੈ ਨਾ, ਮੀਡੀਆ ਦੇ ਵਿੱਚੋਂ ਤੁਸੀਂ।
ਹੂੰ
ਮੈਂ ਵੀ ਹੁਣ ਮੀਡੀਆ ਦੇ ਵਿੱਚ ਆ ਗਈ ਹਾਂ, ਭਾਵੇਂ ਇਨਡਾਇਰੈਕਟਲੀ ਡਾਇਰੈਕਟਲੀ ਜਿੱਦਾਂ ਮਰਜ਼ੀ ਕਹਿ ਲਓ।
ਜੀ।
ਅਤੇ ਮੈਂ ਹਾਲੇ ਬੇਬੀ ਸਟੈਪ ਪੁੱਟ ਰਹੀ ਹਾਂ, ਮੇਰੀ ਹਾਲੇ ਸ਼ੁਰੂਆਤ ਹੈ, ਤੁਸੀਂ ਸਾਡੇ ਸੀਨੀਅਰ ਹੋ, ਅਸੀਂ ਤੁਹਾਡੇ ਤੋਂ ਸਿੱਖ ਰਹੇ ਹਾਂ, ਹੈ ਨਾ।
<laughs>
ਅਤੇ ਮੈਂ ਇਹ ਗੱਲ ਕਹਿੰਦੀ ਹਾਂ ਕਿ ਠੀਕ ਹੈ, ਉਹ ਜੋ ਕਰ ਰਹੇ ਨੇ ਨਾ, ਉਹਨਾਂ ਦੀ ਮੈਂਟੈਲਿਟੀ ਦੇ ਅਕੋਰਡਿੰਗ, ਉਹਨਾਂ ਦੀ ਸੋਚ ਦੇ ਅਕੋਰਡਿੰਗ ਸਹੀ ਹੈ।
ਹੂੰ। ਨਹੀਂ, ਜਿਹੜੇ ਅੱਜ ਕੱਲ੍ਹ ਜਿਵੇਂ ਦੇਖਦੇ ਮੈਂ ਸਿੱਖੀ ਸਿਧਾਂਤ ਦੇ ਬਾਰੇ ਜਦੋਂ ਗੱਲ ਤੁਰਦੀ ਹੈ ਨਾ ਕਦੇ ਵੀ, ਤਾਂ ਆਪਾਂ ਸੋਸ਼ਲ ਮੀਡੀਆ 'ਤੇ ਵੀ ਗੱਲ ਕਰ ਲਈ, ਸੋਸ਼ਲ ਮੀਡੀਆ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਲੋਕਾਂ ਨੂੰ। ਉਹ ਨਾ ਅੱਜ ਕੱਲ੍ਹ ਵੀਡੀਓਜ਼ ਤੁਸੀਂ ਦੇਖਦੇ ਹੋਵੋਗੇ, ਇੱਕ ਗ੍ਰਾਫਿਕਸ ਦੀ ਤਰ੍ਹਾਂ ਬਣਾਈਆਂ ਜਾਂਦੀਆਂ ਨੇ ਦੱਸਣ ਦੇ ਲਈ ਵੀ ਵਾਰ ਇੱਦਾਂ ਹੁੰਦੀ ਹੁੰਦੀ ਸੀਗੀ।
ਹੂੰ
ਉਹ ਦੇਖ ਕੇ ਨੌਜਵਾਨ ਜੋਸ਼ ਦੇ ਵਿੱਚ ਰਹਿੰਦੇ ਨੇ।
ਹੂੰ ਹੂੰ
ਅਗਰ ਉਹ ਸੋਸ਼ਲ ਮੀਡੀਆ 'ਤੇ ਉਹ ਵੀ ਨਹੀਂ ਹੋਣਗੇ ਤਾਂ ਫਿਰ ਕਿੱਦਾਂ ਨੌਜਵਾਨੀ ਜੋਸ਼ ਦੇ ਵਿੱਚ ਲੈ ਜਾਊ? ਜਿਹੜੇ ਨਾ ਗੁਰਦੁਆਰਾ ਸਾਹਿਬ ਜਾਂਦੇ ਨੇ, ਨਾ ਉਹ ਕਿਸੇ ਹੋਰ ਪਾਸੇ ਬੈਠ ਕੇ ਉਸ ਦੇ ਬਾਰੇ ਨੌਲੇਜ ਲੈਂਦੇ ਨੇ, ਉਹਨਾਂ ਨੂੰ ਫਿਰ ਕਿੱਦਾਂ ਕਰਾਂਗੇ ਫਿਰ ਆਪਾਂ?
ਵੱਧ ਤੋਂ ਵੱਧ ਦੇਖੋ ਚੰਗਾ ਕੰਟੈਂਟ ਸੋਸ਼ਲ ਮੀਡੀਆ 'ਤੇ ਹੋਣਾ ਚਾਹੀਦਾ ਆ, ਕਿਉਂਕਿ ਜੇ ਮਾੜਾ ਕੰਟੈਂਟ ਆ ਤਾਂ ਚੰਗਾ ਕੰਟੈਂਟ ਵੀ ਹੋਣਾ ਚਾਹੀਦਾ, ਉਹਦੀ ਵੀ ਜ਼ਰੂਰਤ ਆ, ਬਿਲਕੁਲ ਹੈ, ਪਰ ਉਹ ਇੱਕ ਤਰੀਕੇ ਅਤੇ ਸਲੀਕੇ ਦੇ ਨਾਲ ਹੋਣੀ ਚਾਹੀਦੀ ਹੈ, ਕਿਉਂਕਿ ਧਰਮ ਦੇ ਨਾਮ 'ਤੇ ਬਹੁਤ ਛੇਤੀ ਕੰਟਰੋਵਰਸੀ।
ਹੂੰ ਹੂੰ
ਮੈਨੂੰ ਇੱਕ ਦਿਨ ਨਾ ਕਿਸੇ ਨੇ ਕਿਹਾ ਕਿ ਕਹਿੰਦੇ ਤੈਨੂੰ ਤਾਂ ਮਤਲਬ ਕਿ ਤੈਨੂੰ ਤਾਂ ਕੁਝ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਮੈਂ ਕਿਹਾ ਮਤਲਬ? ਕਹਿੰਦੇ ਤੂੰ ਤੁਰਦੀ ਫਿਰਦੀ ਕੰਟਰੋਵਰਸੀ ਆ। ਮੈਂ ਕਿਹਾ ਵਾਈ ਸੋ, ਇੱਦਾਂ ਕਾਹਤੇ ਕਿਹਾ?
<laughs> ਹੂੰ
ਕਹਿੰਦਾ ਸਿਰ 'ਤੇ ਦੁਮਾਲਾ ਸਜਾਇਆ, ਤੂੰ ਤਾਂ ਮਿੰਟ 'ਚ ਜਾ ਕੇ ਤੈਨੂੰ ਕਿਸੇ ਨੇ ਕੋਈ ਗੱਲ ਕਹਿ ਤੀ ਤਾਂ ਕੰਟਰੋਵਰਸੀ ਹੋ ਜਾਣੀ, ਤੂੰ ਕਿਤੇ ਜਾ ਕੇ ਐਰੀ ਗੈਰੀ ਜਗ੍ਹਾ 'ਤੇ ਵੀ ਖੜ੍ਹ ਗਈ ਤਾਂ ਕੰਟਰੋਵਰਸੀ ਹੋ ਜਾਣੀ, ਤੂੰ ਕਿਸੇ ਆਮ ਬੰਦੇ ਨਾਲ ਵੀ ਖੜ੍ਹ ਗਈ ਤਾਂ ਵੀ ਕੰਟਰੋਵਰਸੀ ਹੋ ਜਾਣੀ ਹੈ।
ਹੂੰ
ਮੈਂ ਕਿਹਾ ਅੱਛਾ, ਇਹ ਤਾਂ ਬੜੀ ਦਿੱਕਤ ਹੈ ਫਿਰ। ਮੈਂ ਕਿਹਾ ਮੈਂ ਤਾਂ ਫਿਰ ਆਮ ਇਨਸਾਨਾਂ ਵਰਗੀ ਨਹੀਂ ਰਹੀ, ਹੈ ਨਾ।
ਹੂੰ। ਜਾਣੀ ਕਿ ਦਮਾਲੇ 'ਤੇ ਵੀ ਸਵਾਲ ਖੜ੍ਹੇ ਕਰ ਦਿੱਤੇ ਜਾਂਦੇ ਕਈਆਂ ਵੱਲੋਂ।
ਮੈਂ ਉਹੀ ਤੁਹਾਨੂੰ ਗੱਲ ਕਹਿੰਦੀ ਹਾਂ ਕਿ ਅਸੀਂ ਜਿੰਨਾ ਮਰਜ਼ੀ ਚੰਗਾ ਬਣ ਕੇ ਵਿਚਰਨ ਦੀ ਕੋਸ਼ਿਸ਼ ਕਰੀਏ।
ਹੂੰ।